ਉਧਰ ਰੇਨੂ ਬਹੁਤ ਪਰੇਸ਼ਾਨ ਹੋ ਗਈ ਸੀ ਕਿ ਦੋਵੇਂ ਪਿਓ ਪੁੱਤ ਕਿੱਥੇ ਚਲੇ ਗਏ। 15 ਦਿਨ ਹੋ ਗਏ ਨੇ, ਬਲਰਾਜ ਤਾਂ ਇੱਕ ਦਿਨ ਵੀ ਦੁਕਾਨ ਨੌਕਰਾਂ ਦੇ ਸਿਰ ਤੇ ਨਹੀਂ ਛੱਡਦਾ। ਬਾਬੇ ਦੀ ਵਿਭੂਤੀ ਵੀ ਕੋਈ ਕੰਮ ਨਹੀਂ ਕੀਤਾ। ਮੈਂ 5100 ਰੁਪਏ ਦੇ ਆਈ, ਹੁਣ ਤਾਂ ਥਾਣੇ ਰਿਪੋਰਟ ਕਰਨੀ ਚਾਹੀਦੀ ਹੈ। ਕਿਤੇ ਘਰ ਬੈਠੇ ਰਹੀਏ ਤੇ ਉਹ ਸੋਚ ਕੇ ਡਰ ਜਾਂਦੀ ਹੈ। ਗੁਆਂਢਣਾਂ ਵੀ ਪੁੱਛਣ ਆਉਂਦੀਆਂ ਸਨ ਕਿ ਤੇਰਾ ਨੂੰਹ ਤੇ ਪੁੱਤ ਬਲਰਾਜ ਕਿੱਥੇ ਗਏ ਹਨ? ਉਹ ਕਈ ਬਹਾਨੇ ਬਣਾਉਂਦੀ ਹੈ। ਹੁਣ ਉਸ ਨੂੰ ਅਹਿਸਾਸ ਹੁੰਦਾ ਕਿ ਪਰਿਵਾਰ ਕੀ ਹੁੰਦਾ ਹੈ ਤੇ ਪਤੀ ਕੀ ਅਹਿਮੀਅਤ ਹੈ, ਜਿਸ ਦੀ ਉਹ ਬਿਲਕੁਲ ਪਰਵਾਹ ਨਹੀਂ ਕਰਦੀ ਸੀ। ਇੱਕ ਸਰੋਜ ਹੀ ਸੀ ਜਿਸ ਨੂੰ ਸਾਰੀ ਗੱਲ ਪਤਾ ਸੀ। ਉਹ ਸਵੇਰੇ ਹੀ ਸਰੋਜ ਨੂੰ ਲੈ ਕੇ ਫਿਰ ਬਾਬੇ ਕੋਲ ਜਾਂਦੀ ਹੈ ਤੇ ਬਾਬੇ ਦੇ ਪੈਰਾਂ ਤੇ ਡਿੱਗ ਕੇ ਰੋਣ ਲੱਗ ਪਈ, ਬਾਬਾ ਜੀ, ਮੇਰਾ ਪਤੀ ਤੇ ਬੇਟਾ 15 ਦਿਨ ਹੋ ਗਏ ਘਰ ਨਹੀਂ ਆਏ, ਪਤਾ ਨਹੀਂ ਕਿੱਥੇ ਚਲੇ ਗਏ ਹਨ, ਸਾਨੂੰ ਕੁਝ ਨਹੀਂ ਦੱਸ ਕੇ ਗਏ। ਕੁਝ ਕਰੋ ਬਾਬਾ ਜੀ ਕਿ ਉਹ ਘਰ ਆ ਜਾਣ। ਬਾਬਾ ਉਹਨਾਂ ਦੇ ਕਿਸੇ ਨੇ ਪੈਰ ਚੱਕਰ ਬੰਨਿਆ, ਉਹ ਘਰ ਹੀ ਨਾ ਟਿਕਣ। ਇਹਦੇ ਉਪਾਅ ਲਈ ਬਾਬੇ ਦੇ ਦਰਬਾਰ ਵਿੱਚ 11,000 ਦੀ ਦੇਗ ਚੜਾਉਣੀ ਪਵੇਗੀ। ਰੇਨੂ ਕਹਿੰਦੀ, ਬਾਬਾ ਜੀ, ਮੈਂ ਕਿਹੜਾ ਐਨੇ ਪੈਸੇ ਲੈ ਕੇ ਆਈ ਹਾਂ। ਬਾਬਾ ਕਹਿੰਦਾ, ਕੋਈ ਨਾ ਬੱਚਾ, ਕੱਲ੍ਹ ਦੇ ਜਾਣਾ। ਅਗਲੇ ਦਿਨ ਰੇਨੂ ਇਕੱਲੀ ਹੀ 11,000 ਰੁਪਏ ਲੈ ਕੇ ਬਾਬੇ ਦੇ ਡੇਰੇ ਪਹੁੰਚ ਜਾਂਦੀ ਹੈ। ਬਾਬਾ ਅੰਦਰ ਕਮਰੇ ਵਿੱਚ ਬੈਠਾ ਸੀ। ਰੇਨੂ ਪੈਸੇ ਬਾਬੇ ਦੇ ਅੱਗੇ ਰੱਖ ਕੇ ਮੱਥਾ ਟੇਕਦੀ ਹੈ ਤਾਂ ਬਾਬਾ ਉਸ ਨੂੰ ਕਹਿੰਦਾ ਹੈ ਕਿ ਬੱਚਾ, ਲਓ ਪ੍ਰਸ਼ਾਦ ਲੈ ਲਓ। ਰੇਨੂ ਪ੍ਰਸ਼ਾਦ ਲੈਣ ਲੱਗੀ ਤਾਂ ਬਾਬੇ ਨੇ ਉਸਦਾ ਹੱਥ ਫੜ ਲਿਆ ਤੇ ਕਹਿੰਦਾ, ਹੋਰ ਵੀ ਕੋਈ ਪਰੇਸ਼ਾਨੀ ਹੈ ਤਾਂ ਦੂਰ ਹੋ ਜਾਵੇਗੀ। ਰੇਨੂ ਕਹਿੰਦੀ, ਮੇਰਾ ਹੱਥ ਛੱਡ ਬਾਬਾ, ਇਹ ਕੀ ਕਰਦਾ ਹੈ? ਬਾਬਾ ਕਹਿੰਦਾ, ਮੈਂ ਤਾਂ ਕਿਹਾ ਅੱਜ ਇਕੱਲੀ ਆਈ ਹਾਂ, ਕੋਈ ਹੋਰ ਵੀ ਸਮੱਸਿਆ ਦੂਰ ਕਰਨੀ ਹੋਣੀ ਏ। ਰੇਨੂ ਬਾਬੇ ਤੋਂ ਹੱਥ ਛੁਡਾ ਕਾਹਲੀ ਨਾਲ ਬਾਹਰ ਨਿਕਲ ਆਈ। ਉਸਦਾ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ। ਉਹ ਸੜਕ ਤੇ ਆ ਕੇ ਆਟੋ ਲੈ ਘਰ ਆਉਂਦੀ ਹੈ। ਹਾਏ ਰੱਬਾ, ਜੇ ਮੇਰੇ ਨਾਲ ਕੁਝ ਹੋ ਜਾਂਦਾ ਤਾਂ 16,000 ਵੀ ਗਏ ਤੇ ਇੱਜ਼ਤ ਵੀ ਚਲੀ ਜਾਣੀ ਸੀ। ਇਹੋ ਜਿਹੇ ਵੀਡੀਓ ਬਣਾ ਕੇ ਬਲੈਕਮੇਲ ਵੀ ਕਰਦੇ ਨੇ। ਅੱਜ ਤੇ ਬਚ ਗਈ, ਅੱਗੇ ਤੋਂ ਨਹੀਂ ਕਿਸੇ ਬਾਬੇ ਕੋਲ ਜਾਂਦੀ। ਤੇ ਆਪਣੇ ਕਮਰੇ ਵਿੱਚ ਜਾ ਕੇ ਬੈੱਡ ਤੇ ਲੇਟ ਗਈ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਮਨਾਂ ਮੂੰਹੀ ਭਾਰ ਚੁੱਕ ਕੇ ਆਈ ਹੋਵੇ। ਉਸ ਦਾ ਸਰੀਰ ਟੁੱਟ ਕੇ ਚੂਰ ਹੋ ਚੁੱਕਾ ਸੀ। ਸ਼ੀਲਾ ਉਸ ਨੂੰ ਪੁੱਛਦੀ ਹੈ, ਬੀਬੀ ਜੀ ਰੋਟੀ ਲੈ ਕੇ ਆਵਾਂ? ਰੇਨੂ ਕਹਿੰਦੀ, ਨਹੀਂ, ਅਜੇ ਮੈਨੂੰ ਭੁੱਖ ਨਹੀਂ, ਠਹਿਰ ਕੇ ਖਾਵਾਂਗੀ। ਤੇ ਉਹ ਅੱਖਾਂ ਬੰਦ ਕਰਕੇ ਰਿਲੈਕਸ ਹੋਣ ਦੀ ਕੋਸ਼ਿਸ਼ ਕਰਦੀ ਹੈ। ਵਿਕਾਸ ਹੁਣ ਪੂਰੀ ਤਰ੍ਹਾਂ ਨਸ਼ਾ ਛੱਡ ਚੁੱਕਿਆ ਸੀ ਤੇ ਇਹ ਬਲਰਾਜ ਦੀ ਮਿਹਨਤ ਦਾ ਸਦਕਾ ਸੀ। ਬਸ ਡਾਕਟਰ ਨੇ ਕੁਝ ਨਸ਼ਾ ਛਡਾਉਣ ਦੀਆਂ ਗੋਲੀਆਂ ਦਿੱਤੀਆਂ ਸਨ, ਜੋ ਹੌਲੀ-ਹੌਲੀ ਘੱਟ ਕਰਕੇ ਬੰਦ ਕਰਨੀਆਂ ਸਨ।
ਬਲਰਾਜ ਅਸ਼ੋਕ ਨੂੰ ਫੋਨ ਕਰਦਾ ਹੈ ਕਿ ਤੁਸੀਂ ਮਿਹਰ ਨਸ਼ਾ ਛੁਡਾਊ ਕੇਂਦਰ ਵਿੱਚ ਆ ਕੇ ਮੈਨੂੰ ਮਿਲੋ। ਅਸ਼ੋਕ ਬਲਰਾਜ ਕੋਲ ਆਉਂਦਾ ਹੈ ਤਾਂ ਉਹ ਉਸ ਨੂੰ ਹਸਪਤਾਲ ਦੇ ਅੰਦਰ ਵਿਕਾਸ ਕੋਲ ਲੈ ਜਾਂਦਾ ਹੈ। ਵਿਕਾਸ ਅਸ਼ੋਕ ਦੇ ਗੋਡੀ ਹੱਥ ਲਾਉਂਦਾ ਹੈ। ਬਲਰਾਜ ਕਹਿੰਦਾ, ਭਾਈ ਸਾਹਿਬ, ਵਿਕਾਸ ਹੁਣ ਬਿਲਕੁਲ ਨਸ਼ਾ ਛੱਡ ਚੁੱਕਿਆ ਹੈ। ਮੈਂ ਤਾਂ ਹੀ ਦੁਬਾਰਾ ਬਿੰਮੀ ਦਾ ਪਤਾ ਲੈਣ ਵੀ ਨਹੀਂ ਆਇਆ, ਕਿਉਂਕਿ ਮੈਂ ਉਸ ਦਿਨ ਦਾ ਹੀ ਆਪਣੇ ਸਾਰੇ ਕੰਮਕਾਰ ਛੱਡ ਕੇ ਵਿਕਾਸ ਦੇ ਕੋਲ ਹੀ ਰਿਹਾ ਹਾਂ। ਹੁਣ ਤੁਸੀਂ ਦੱਸੋ, ਅਸੀਂ ਕਦੋਂ ਬਿੰਮੀ ਨੂੰ ਲੈਣ ਆਈਏ? ਅਸ਼ੋਕ ਕਹਿੰਦਾ, ਸਾਨੂੰ ਕਿਹੜਾ ਬਿੰਮੀ ਨੂੰ ਘਰ ਰੱਖ ਕੇ ਖੁਸ਼ੀ ਮਿਲਣੀ ਹੈ। ਤੂੰ ਦੱਸ ਵਿਕਾਸ, ਹੁਣ ਪੱਕਾ ਰਹੇਗਾ? ਫਿਰ ਨਾ ਇਹਨਾਂ ਕੰਮਾਂ ਵਿੱਚ ਪਈਂ। ਵਿਕਾਸ ਕਹਿੰਦਾ, ਨਹੀਂ ਜੀ, ਹੁਣ ਮੈਂ ਐਨੇ ਔਖੇ ਹੋ ਕੇ ਛੱਡਿਆ ਸਭ ਕੁਝ, ਆਪਾਂ ਹੁਣ ਕਿਸੇ ਚੀਜ਼ ਵੱਲ ਵਹਿੰਦੇ ਵੀ ਨਹੀਂ। ਅਸ਼ੋਕ ਕਹਿੰਦਾ, ਚਲੋ ਫਿਰ ਆ ਜਾਇਓ ਜਦੋਂ ਤੁਹਾਡਾ ਦਿਲ ਕਰੇ। ਬਲਰਾਜ ਕਹਿੰਦਾ, ਅਸੀਂ ਅੱਜ ਘਰ ਜਾਂਦੇ ਹਾਂ ਤੇ ਕੱਲ੍ਹ ਹੀ ਬਿੰਮੀ ਨੂੰ ਲੈਣ ਆ ਜਾਵਾਂਗੇ। ਉਹ ਡਾਕਟਰ ਕੋਲ ਜਾ ਕੇ ਛੁੱਟੀ ਲਈ ਕਹਿੰਦਾ ਹੈ। ਡਾਕਟਰ ਆਉਂਦਾ ਹੈ ਤਾਂ ਉਹ ਅਸ਼ੋਕ ਨੂੰ ਕਹਿੰਦਾ ਕਿ ਮੇਰੇ ਦੋਸਤ ਨੇ ਬਹੁਤ ਮਿਹਨਤ ਕੀਤੀ ਹੈ ਆਪਣੇ ਪੁੱਤਰ ਦਾ ਨਸ਼ਾ ਛਡਾਉਣ ਲਈ। 15-16 ਦਿਨ ਹੋ ਗਏ ਨੇ, ਇਸ ਨੇ ਦਿਨ ਰਾਤ ਸੌਂ ਕੇ ਨਹੀਂ ਵੇਖਿਆ। ਅਸ਼ੋਕ ਕਹਿੰਦਾ, ਇਹਨਾਂ ਦੀ ਮਿਹਨਤ ਨੂੰ ਫਲ ਲੱਗਿਆ, ਵਿਕਾਸ ਬੇਟਾ ਠੀਕ ਹੋ ਗਿਆ। ਬਲਰਾਜ ਤੇ ਵਿਕਾਸ ਜਾਣ ਲੱਗੇ ਅਸ਼ੋਕ ਨੂੰ ਕਹਿੰਦੇ ਹਨ ਕਿ ਅਸੀਂ ਕੱਲ੍ਹ ਸਵੇਰੇ ਹੀ ਬਿੰਮੀ ਨੂੰ ਲੈਣ ਆਵਾਂਗੇ। ਅਸ਼ੋਕ ਘਰ ਆਇਆ ਤਾਂ ਬਿੰਮੀ ਨੂੰ ਕਹਿੰਦਾ ਕਿ ਮੈਨੂੰ ਵਿਕਾਸ ਦੇ ਪਾਪਾ ਦਾ ਫੋਨ ਆਇਆ ਸੀ ਤੇ ਮੈਨੂੰ ਉਹਨਾਂ ਨਸ਼ਾ ਛੁਡਾਊ ਕੇਂਦਰ ਵਿੱਚ ਬੁਲਾਇਆ ਸੀ। ਉਹਨਾਂ ਨੇ ਵਿਕਾਸ ਨੂੰ 15 ਦਿਨ ਉੱਥੇ ਹੀ ਰੱਖਿਆ ਹੈ ਤੇ ਹੁਣ ਉਸਨੇ ਬਿਲਕੁਲ ਨਸ਼ਾ ਛੱਡ ਦਿੱਤਾ ਹੈ। ਉਹ ਕਹਿੰਦੇ ਸੀ ਕਿ ਅਸੀਂ ਸਵੇਰੇ ਬਿੰਮੀ ਨੂੰ ਲੈਣ ਆਵਾਂਗੇ। ਬਿੰਮੀ ਪੁੱਤਰ, ਤੂੰ ਦੱਸ ਜਾਣਾ ਚਾਹੁੰਦੀ ਹੈ ਕਿ ਨਹੀਂ? ਬਿੰਮੀ ਕਹਿੰਦੀ, ਪਾਪਾ, ਮੈਂ ਆਪਣੇ ਘਰ ਹੀ ਜਾਣਾ ਹੈ। ਅਸ਼ੋਕ ਕਹਿੰਦਾ, ਫਿਰ ਤੂੰ ਮੇਰੇ ਨਾਲ ਗੱਡੀ ਤੇ ਜਾ ਕੇ ਆਪਣੇ ਕੱਪੜੇ ਵਗੈਰਾ ਲੈ ਆ। ਬਿੰਮੀ ਕਹਿੰਦੀ, ਪਾਪਾ, ਮੈਂ ਤਾਂ ਜਾਵਾਂਗੀ ਪਹਿਲਾਂ ਮੰਮੀ ਨਾਲ, ਤੁਸੀਂ ਝਗੜਾ ਖਤਮ ਕਰੋ ਤੇ ਬਾਜ਼ਾਰ ਤੁਸੀਂ ਦੋਵੇਂ ਜਾਓ, ਤੇ ਮੰਮੀ ਦਾ ਹੱਥ ਫੜ ਪਾਪਾ ਦੇ ਹੱਥ ਤੇ ਰੱਖ ਦਿੰਦੀ ਹੈ। ਨੀਨਾ ਦਾ ਆਪਣੇ ਆਪ ਤੇ ਕਾਬੂ ਨਹੀਂ ਰਹਿੰਦਾ। ਉਹ ਸੋਚਦੀ ਹੈ ਕਿ ਬਿੰਮੀ ਮੇਰਾ ਕਿੰਨਾ ਕਰਦੀ ਹੈ ਤੇ ਮੈਂ ਸੱਚ ਹੀ ਉਸਦੀ ਮਾਂ ਨਹੀਂ ਬਣ ਸਕੀ ਤੇ ਉਸਦੇ ਪਿਆਰ ਨੂੰ ਉਸ ਤੋਂ ਦੂਰ ਕਰ ਦਿੱਤਾ ਤੇ ਜ਼ੋਰ-ਜ਼ੋਰ ਨਾਲ ਰੋਣ ਲੱਗਦੀ ਹੈ। ਅਸ਼ੋਕ ਉਸ ਨੂੰ ਚੁੱਪ ਕਰਾਉਂਦਾ ਹੈ। ਅਸ਼ੋਕ ਤੇ ਨੀਨਾ ਦੋਵੇਂ ਕੱਪੜੇ ਵਗੈਰਾ ਲੈਣ ਬਾਜ਼ਾਰ ਚਲੇ ਜਾਂਦੇ ਹਨ। ਉਧਰ ਬਲਰਾਜ ਜਦੋਂ ਵਿਕਾਸ ਨੂੰ ਘਰ ਲੈ ਕੇ ਆਉਂਦਾ ਹੈ ਤਾਂ ਰੇਨੂ ਅਜੇ ਤੱਕ ਅੰਦਰ ਹੀ ਪਈ ਹੋਈ ਸੀ। ਸ਼ੀਲਾ ਨੇ ਜਦੋਂ ਉਹਨਾਂ ਨੂੰ ਆਉਂਦੇ ਵੇਖਿਆ ਤਾਂ ਉਹ ਬੋਲੀ, ਬਾਬੂ ਜੀ, ਵਿਕਾਸ ਬੇਟਾ ਆ ਗਏ, ਕਿੱਥੇ ਗਏ ਸੀ ਤੁਸੀਂ? ਰੇਨੂ ਆਵਾਜ਼ ਸੁਣ ਕੇ ਬਾਹਰ ਆਉਂਦੀ ਹੈ, ਵਿਕਾਸ ਮੇਰਾ ਪੁੱਤ ਆ ਗਿਆ, ਤੇ ਉਸ ਨੂੰ ਆਪਣੇ ਨਾਲ ਘੁੱਟ ਕੇ ਪਿਆਰ ਦਿੰਦੀ ਹੈ।
ਬਲਰਾਜ ਨੂੰ, ਤੁਸੀਂ ਵਿਕਾਸ ਨੂੰ ਲੈ ਕੇ ਐਨੇ ਦਿਨ ਕਿੱਥੇ ਚਲੇ ਗਏ ਸੀ? ਮੇਰਾ ਪਤਾ ਕੀ ਹਾਲ ਹੋ ਗਿਆ ਸੀ? ਬਲਰਾਜ ਕਹਿੰਦਾ, ਮੈਂ ਤੇਰੀ ਕੀਤੀ ਗਲਤੀ ਨੂੰ ਸੁਧਾਰਨ ਤੇ ਵਿਕਾਸ ਦੀ ਜ਼ਿੰਦਗੀ ਨੂੰ ਸਵਾਰਨ ਗਿਆ ਸੀ। ਹੁਣ ਇਸ ਦਾ ਨਵਾਂ ਜਨਮ ਹੋਇਆ ਹੈ। ਰੇਨੂ ਕਹਿੰਦੀ, ਦੱਸ ਕੇ ਨਹੀਂ ਜਾ ਸਕਦੇ? ਬਲਰਾਜ ਕਹਿੰਦਾ, ਤੂੰ ਕੀ ਕਰਨਾ ਸੀ ਜੋ ਤੈਨੂੰ ਦੱਸ ਕੇ ਜਾਂਦਾ? ਹਾਂ, ਨਾਲੇ ਸਵੇਰੇ ਬਿੰਮੀ ਨੂੰ ਲੈਣ ਜਾਣਾ ਏ ਅਸੀਂ, ਤੂੰ ਇਹਨਾਂ ਦੋਵਾਂ ਤੋਂ ਦੂਰ ਹੀ ਰਹੇ ਤਾਂ ਚੰਗਾ ਏ। ਬਲਰਾਜ ਵਿਕਾਸ ਦੇ ਕਮਰੇ ਵਿੱਚ ਹੀ ਉਸ ਕੋਲ ਬੈਠ ਗਿਆ ਤੇ ਰੇਨੂ ਮੂੰਹ ਵੱਟ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸ਼ੀਲਾ ਉਹਨਾਂ ਨੂੰ ਰੋਟੀ ਲੈ ਕੇ ਦਿੰਦੀ ਹੈ ਤੇ ਰੋਟੀ ਖਾਣ ਤੋਂ ਬਾਅਦ ਬਲਰਾਜ ਵਿਕਾਸ ਨੂੰ ਦਵਾਈ ਦਿੰਦਾ ਹੈ। ਰਾਤ ਨੂੰ ਸੋਨੂ ਦੁਕਾਨ ਤੋਂ ਆਇਆ ਤਾਂ ਉਹ ਆਪਣੇ ਪਾਪਾ ਤੇ ਭਰਾ ਨੂੰ ਮਿਲ ਕੇ ਪੁੱਛਦਾ ਹੈ ਕਿ ਪਾਪਾ, ਤੁਸੀਂ ਕਿਸ ਕੰਮ ਗਏ ਸੀ, ਐਨੇ ਦਿਨ ਲਾ ਦਿੱਤੇ? ਬਲਰਾਜ ਕਹਿੰਦਾ, ਤੂੰ ਦੱਸ ਦੁਕਾਨ ਤੇ ਜਾਂਦਾ ਸੀ ਕਿ ਨਹੀਂ? ਸੋਨੂ ਕਹਿੰਦਾ, ਹਾਂਜੀ, ਮੈਂ ਤੇ ਰੋਜ਼ ਜਾਂਦਾ ਸੀ, ਹੁਣ ਵੀ ਉੱਥੋਂ ਹੀ ਆ ਰਿਹਾ ਹਾਂ। ਬਲਰਾਜ ਕਹਿੰਦਾ, ਕੱਲ੍ਹ ਵੀ ਤੂੰ ਹੀ ਜਾਣਾ ਹੈ, ਅਸੀਂ ਕੱਲ੍ਹ ਬਿੰਮੀ ਨੂੰ ਲੈਣ ਜਾਣਾ ਹੈ। ਵਿਪਨ ਜਦੋਂ ਰਾਤ ਨੂੰ ਘਰ ਆਇਆ ਤਾਂ ਬਿੰਮੀ ਨੂੰ ਪੁੱਛਦਾ ਹੈ ਕਿ ਮੰਮੀ ਪਾਪਾ ਕਿੱਥੇ ਨੇ? ਬਿੰਮੀ ਕਹਿੰਦੀ ਕਿ ਉਹ ਬਾਜ਼ਾਰ ਗਏ ਨੇ। ਇਹ ਸੁਣ ਕੇ ਵਿਪਨ ਵੀ ਖੁਸ਼ ਹੁੰਦਾ ਹੈ ਕਿ ਮੰਮੀ ਪਾਪਾ ਦੀ ਸੁਲ੍ਹਾ ਹੋ ਗਈ। ਅਸ਼ੋਕ ਤੇ ਨੀਨਾ ਵਾਪਸ ਆਏ ਤਾਂ ਸਾਰੇ ਰਲ ਮਿਲ ਕੇ ਬਿੰਮੀ ਦੇ ਕੱਪੜੇ ਵਗੈਰਾ ਦੇਖਦੇ ਹਨ ਤੇ ਬਿੰਮੀ ਦੇ ਜਾਣ ਦੀ ਤਿਆਰੀ ਕਰਦੇ ਹਨ। ਬਿੰਮੀ ਮੰਮੀ ਪਾਪਾ ਤੇ ਭਰਾ ਨੂੰ ਜੱਫੀ ਪਾ ਕੇ ਕਹਿੰਦੀ ਹੈ ਕਿ ਤੁਸੀਂ ਸਾਰੇ ਐਵੇਂ ਹੀ ਖੁਸ਼ ਰਹੋ। ਵਿਪਨ ਕਹਿੰਦਾ, ਮੇਰੀ ਲਾਡੋ, ਤੂੰ ਵੀ ਹਮੇਸ਼ਾ ਆਪਣੇ ਘਰ ਖੁਸ਼ ਰਹੇ। ਸਾਰੇ ਬਹੁਤ ਖੁਸ਼ ਸਨ ਕਿ ਸਭ ਕੁਝ ਠੀਕ ਹੋ ਗਿਆ ਹੈ। ਅਗਲੇ ਦਿਨ ਬਲਰਾਜ ਤੇ ਵਿਕਾਸ ਬਿੰਮੀ ਨੂੰ ਲੈਣ ਲਈ ਆਉਂਦੇ ਹਨ। ਵਿਪਨ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪਾਪਾ ਨੂੰ ਕਹਿੰਦਾ ਕਿ ਬਿੰਮੀ ਨੂੰ ਭੇਜਣ ਤੋਂ ਪਹਿਲਾਂ ਇੱਕ ਵਾਰ ਵਿਕਾਸ ਨੂੰ ਵਾਰਨਿੰਗ ਦੇ ਦੇਣੀ ਕਿ ਜੇ ਹੁਣ ਬਿੰਮੀ ਨੂੰ ਹੱਥ ਵੀ ਲਾਇਆ ਤਾਂ ਅਸੀਂ ਬਿੰਮੀ ਨੂੰ ਲੈ ਆਉਣਾ ਹੈ। ਅਸ਼ੋਕ ਕਹਿੰਦਾ, ਨਹੀਂ ਪੁੱਤਰ, ਆਪਣਾ ਹੁਣ ਇਸ ਤਰ੍ਹਾਂ ਬੋਲਣਾ ਠੀਕ ਨਹੀਂ ਹੈ। ਉਹ ਨਸ਼ਾ ਛੱਡ ਰਿਹਾ ਹੈ। ਇਹੋ ਜਿਹੇ ਸਮੇਂ ਉਸ ਨੂੰ ਪਿਆਰ ਨਾਲ ਸਮਝਾਉਣ ਦੀ ਜ਼ਰੂਰਤ ਹੈ, ਨਾ ਕਿ ਇਹੋ ਜਿਹੀਆਂ ਗੱਲਾਂ ਕਰਨ ਦੀ। ਜੇ ਕੋਈ ਗੱਲ ਹੋਈ ਤਾਂ ਫਿਰ ਮੈਂ ਬਿੰਮੀ ਨੂੰ ਉੱਥੇ ਰਹਿਣ ਹੀ ਨਹੀਂ ਦੇਣਾ। ਜਦੋਂ ਬਲਰਾਜ ਤੇ ਵਿਕਾਸ ਆਏ ਤਾਂ ਅਸ਼ੋਕ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਚਾਹ ਪਾਣੀ ਪਿਆਇਆ। ਅਸ਼ੋਕ ਤੇ ਬਲਰਾਜ ਆਪਸ ਵਿੱਚ ਗੱਲਾਂ ਕਰ ਰਹੇ ਸਨ, ਪਰ ਵਿਕਾਸ ਚੁੱਪ ਕਰਕੇ ਬੈਠਾ ਸੀ। ਉਸਨੇ ਬਿੰਮੀ ਨੂੰ ਇੱਕ ਵਾਰ ਪੁੱਛਿਆ ਕਿ ਤੂੰ ਠੀਕ ਏ? ਫਿਰ ਕੁਝ ਨਹੀਂ ਬੋਲਿਆ। ਵਿਪਨ ਵੀ ਚੁੱਪ ਸੀ, ਕਿਉਂਕਿ ਉਹ ਸੋਚਦਾ ਸੀ ਕਿ ਮੈਂ ਇਸ ਨਾਲ ਗੱਲ ਕੀ ਕਰਾਂ, ਐਵੇਂ ਕੁਝ ਬੋਲਿਆ ਗਿਆ ਤਾਂ ਪਾਪਾ ਕਹਿਣਗੇ ਤੂੰ ਇੰਜ ਕਿਉਂ ਕਿਹਾ। ਚਾਹ ਪੀ ਕੇ ਬਲਰਾਜ ਕਹਿੰਦਾ, ਚੱਲੋ ਬਿੰਮੀ ਬੇਟਾ, ਚੱਲੀਏ ਫਿਰ। ਬਿੰਮੀ ਕਹਿੰਦੀ, ਹਾਂਜੀ ਪਾਪਾ ਜੀ, ਚਲੋ ਚੱਲਦੇ ਹਾਂ।
ਅਸ਼ੋਕ ਕਹਿੰਦਾ, ਖਾਣਾ ਖਾ ਕੇ ਜਾਓ, ਤਿਆਰ ਹੈ, ਤੇ ਨੀਨਾ ਨੂੰ ਆਵਾਜ਼ ਮਾਰਦਾ ਹੈ ਕਿ ਖਾਣਾ ਲੈ ਕੇ ਆਓ। ਬਲਰਾਜ ਕਹਿੰਦਾ, ਨਹੀਂ ਭਾਈ ਸਾਹਿਬ, ਖਾਣਾ ਖਾ ਕੇ ਹੀ ਆਏ ਸੀ, ਹੁਣ ਚੱਲਦੇ ਹਾਂ, ਅੱਜ ਦੁਕਾਨ ਜਾ ਕੇ ਵੀ ਦੇਖਣਾ ਹੈ ਸੋਨੂ ਨੇ ਐਨੇ ਦਿਨ ਉੱਥੇ ਕੀ ਰੰਗ ਲਾਏ ਹਨ। ਨੀਨਾ ਵਿਪਨ ਨੂੰ ਕਹਿੰਦੀ ਹੈ ਕਿ ਸਾਰਾ ਸਮਾਨ ਗੱਡੀ ਵਿੱਚ ਰੱਖ ਦੇ, ਤੇ ਨੀਨਾ ਵਿੰਮੀ ਨੂੰ ਨਾਲ ਲਿਜਾ ਕੇ ਆਰਾਮ ਨਾਲ ਗੱਡੀ ਵਿੱਚ ਬਿਠਾ ਦਿੰਦੀ ਹੈ ਤੇ ਉਹ ਸਾਰਿਆਂ ਨੂੰ ਮਿਲ ਕੇ ਵਿਦਾ ਲੈਂਦੇ ਹਨ। ਜਦੋਂ ਘਰ ਪਹੁੰਚਦੇ ਹਨ ਤਾਂ ਸ਼ੀਲਾ ਛੇਤੀ ਨਾਲ ਕੰਮ ਛੱਡ ਗੇਟ ਤੇ ਪਹੁੰਚ ਜਾਂਦੀ ਹੈ। ਸ਼ੀਲਾ ਕਹਿੰਦੀ, ਆ ਗਈ ਵਿੰਮੀ ਪੁੱਤ? ਵਿੰਮੀ ਵੀ ਉਸ ਨੂੰ ਮਿਲਦੀ ਹੈ ਤੇ ਉਹ ਵਿੰਮੀ ਨੂੰ ਫੜ ਕੇ ਉਸਦੇ ਕਮਰੇ ਤੱਕ ਲੈ ਜਾਂਦੀ ਹੈ। ਬਲਰਾਜ ਵਿੰਮੀ ਨੂੰ ਕਹਿੰਦਾ ਹੈ ਕਿ ਵਿਕਾਸ ਦਾ ਪੂਰਾ ਧਿਆਨ ਰੱਖਣਾ, ਉਸ ਨੂੰ ਉਹਦੀ ਦਵਾਈ ਦੇ ਬਾਰੇ ਸਮਝਾਉਂਦਾ ਹੈ। ਵਿੰਮੀ ਕਹਿੰਦੀ, ਪਾਪਾ ਜੀ, ਮੈਨੂੰ ਡਾਕਟਰ ਨੇ ਜ਼ਿਆਦਾ ਚੱਲਣ ਫਿਰਨ ਤੋਂ ਮਨਾ ਕੀਤਾ ਹੈ, ਮੈਂ ਇਹਨਾਂ ਦੇ ਮਗਰ ਕਿੱਥੇ ਜਾਵਾਂਗੀ, ਤੁਸੀਂ ਵਿਕਾਸ ਨੂੰ ਆਪਣੇ ਨਾਲ ਹੀ ਲੈ ਜਾਓ। ਬਲਰਾਜ ਕਹਿੰਦਾ, ਹਾਂ ਪੁੱਤਰ, ਤੇਰੀ ਗੱਲ ਠੀਕ ਏ। ਉਹ ਵਿਕਾਸ ਨੂੰ ਨਾਲ ਹੀ ਲੈ ਜਾਂਦਾ ਹੈ। ਰੇਨੂ ਉੱਠ ਕੇ ਬਾਹਰ ਵੀ ਨਹੀਂ ਆਉਂਦੀ। ਵਿੰਮੀ ਸ਼ੀਲਾ ਨੂੰ ਪੁੱਛਦੀ ਹੈ ਕਿ ਮੰਮੀ ਜੀ ਕਿੱਥੇ ਹਨ? ਸ਼ੀਲਾ ਕਹਿੰਦੀ, ਪੁੱਤ ਅੰਦਰ ਹੀ ਨੇ ਬੀਬੀ ਜੀ। ਵਿੰਮੀ ਸ਼ੀਲਾ ਨੂੰ ਕਹਿੰਦੀ ਹੈ ਕਿ ਆਂਟੀ ਜੀ, ਮੈਨੂੰ ਮੰਮੀ ਜੀ ਦੇ ਕਮਰੇ ਵਿੱਚ ਲੈ ਜਾਓ। ਸ਼ੀਲਾ ਵਿੰਮੀ ਨੂੰ ਰੇਨੂ ਦੇ ਕਮਰੇ ਵਿੱਚ ਲੈ ਗਈ। ਰੇਨੂ ਬੈੱਡ ਤੇ ਪਈ ਹੋਈ ਸੀ। ਵਿੰਮੀ ਨੇ ਉਸਦੇ ਪੈਰੀਂ ਹੱਥ ਲਾਏ ਤੇ ਕਹਿੰਦੀ, ਕੀ ਗੱਲ ਮੰਮੀ ਜੀ, ਪਏ ਹੋਏ ਹੋ ਤੁਸੀਂ, ਠੀਕ ਹੋ? ਰੇਨੂ ਕਹਿੰਦੀ, ਮੈਨੂੰ ਕੀ ਹੋਣਾ ਏ, ਚੰਗੀ ਭਲੀ ਸੀ, ਜਿੱਦਣ ਦੀ ਤੂੰ ਆਈ ਏ ਮੇਰੇ ਤੋਂ ਮੇਰੇ ਮੁੰਡੇ ਨੂੰ ਤੇ ਮੇਰੇ ਬੰਦੇ ਨੂੰ ਦੂਰ ਕਰ ਦਿੱਤਾ ਏ। ਜਿੱਥੇ ਮੇਰੇ ਪੁੱਛੇ ਬਿਨਾਂ ਇੱਕ ਪੈਰ ਨਹੀਂ ਸੀ ਪੁੱਟਦੇ, ਹੁਣ 15 ਦਿਨ ਦੋਵੇਂ ਪਿਓ ਪੁੱਤ ਘਰੋਂ ਬਾਹਰ ਰਹੇ ਨੇ ਤੇ ਮੈਨੂੰ ਦੱਸਿਆ ਤੱਕ ਨਹੀਂ ਕਿੱਥੇ ਗਏ ਨੇ। ਘਰ ਆ ਕੇ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਬਿੰਮੀ ਤੇ ਵਿਕਾਸ ਤੋਂ ਦੂਰ ਹੀ ਰਹਿਣਾ ਏ, ਫਿਰ ਤੂੰ ਮੇਰੇ ਕੋਲ ਕੀ ਲੈਣ ਆਈ ਏ, ਦੂਰ ਹੀ ਰਹਿ ਮੇਰੇ ਤੋਂ, ਮੈਂ ਤੇਰੀ ਕੀ ਲੱਗਦੀ ਹਾਂ। ਬਿੰਮੀ ਕਹਿੰਦੀ, ਮੰਮੀ ਜੀ, ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ, ਪਾਪਾ ਜੀ ਕੁਝ ਕਹਿੰਦੇ ਨੇ ਤਾਂ ਉਹਨਾਂ ਦਾ ਗੁੱਸਾ ਮੇਰੇ ਤੇ ਕਿਉਂ ਕੱਢਦੇ ਹੋ? ਰੇਨੂ ਕਹਿੰਦੀ, ਅੱਛਾ, 4 ਦਿਨ ਪੇਕੇ ਰਹਿ ਆਈ ਤਾਂ ਮਾਂ ਨੇ ਜ਼ਬਾਨ ਚਲਾਉਣੀ ਵੀ ਸਿਖਾ ਦਿੱਤੀ। ਬਿੰਮੀ ਕਹਿੰਦੀ, ਪਲੀਜ਼ ਮੰਮੀ ਜੀ, ਤੁਸੀਂ ਐਵੇਂ ਨਾ ਕਰੋ, ਤੁਸੀਂ ਦਾਦੀ ਬਣਨ ਵਾਲੇ ਹੋ, ਵਿਕਾਸ ਵੀ ਨਸ਼ਾ ਛੱਡ ਰਿਹਾ ਹੈ, ਆਪਾਂ ਰਲ ਮਿਲ ਕੇ ਉਸ ਨੂੰ ਇਸ ਪਾਸੇ ਤੋਂ ਹਟਾਈਏ, ਫਿਰ ਆਪਣਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ। ਇਸ ਲਈ ਜੇਕਰ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ਼ ਕਰ ਦਿਓ, ਆਪਾਂ ਸਾਰੇ ਪਿਆਰ ਨਾਲ ਰਹੀਏ ਤਾਂ ਕਿੰਨਾ ਵਧੀਆ ਲੱਗੇਗਾ।
ਰੈਨੂੰ ਕਹਿੰਦੀ, ਚੱਲ ਜ਼ਿਆਦਾ ਨਾ ਗੱਲਾਂ ਸੁਣਾ ਮੈਨੂੰ, ਮੇਰੀ ਤੇ ਮੱਤ ਮਾਰੀ ਗਈ ਸੀ ਜੋ ਤੇਰਾ ਰਿਸ਼ਤਾ ਆਪਣੇ ਮੁੰਡੇ ਨਾਲ ਕਰ ਲਿਆ। ਵੇਖਣ ਨੂੰ ਬੜੀ ਸ਼ਰੀਫ ਲੱਗਦੀ ਸੀ, ਪਰ ਮੈਨੂੰ ਕੀ ਪਤਾ ਸੀ ਤੂੰ ਤਾਂ ਮਾਂ ਤੇ ਹੀ ਗਈ ਏਂ, ਮਿੱਠੀਆਂ ਗੱਲਾਂ ਨਾਲ ਅਗਲੇ ਨੂੰ ਠੱਗਣ ਵਾਲੀ। ਮੇਰੇ ਕੋਲ ਛੱਡਿਆ ਹੀ ਕੀ ਏ ਜੋ ਮੈਂ ਪਿਆਰ ਨਾਲ ਰਹਾਂ, ਜਾਂ ਚਲੀ ਜਾ ਮੇਰੇ ਕੋਲੋਂ। ਵਿੰਮੀ ਉੱਠ ਕੇ ਆਪਣੇ ਕਮਰੇ ਵਿੱਚ ਆ ਜਾਂਦੀ ਤੇ ਮਨ 'ਚ ਸੋਚਦੀ ਹੈ ਕਿ ਤੇਰੇ ਵਰਗੀ ਔਰਤ ਦੀ ਇਹੀ ਹਾਲਤ ਹੋਣੀ ਚਾਹੀਦੀ ਹੈ। ਬਲਰਾਜ ਦੁਕਾਨ ਤੇ ਜਾਂਦਾ ਹੈ ਤਾਂ ਸੋਨੂੰ ਕਹਿੰਦਾ ਹੈ ਕਿ ਪਾਪਾ, ਮੈਂ ਹੁਣ ਜਾਵਾਂ? ਬਲਰਾਜ ਕਹਿੰਦਾ, ਨਹੀਂ, ਕਿਤੇ ਨਹੀਂ ਜਾਣਾ ਤੂੰ, ਮੈਂ ਅੱਜ ਦੋਵਾਂ ਮੁੰਡਿਆਂ ਦਾ ਹਿਸਾਬ ਕਰ ਦਿੱਤਾ, ਹੁਣ ਆਪਾਂ ਤਿੰਨੇ ਪਿਓ ਪੁੱਤਰ ਸਾਰਾ ਕੰਮ ਸੰਭਾਲਾਂਗੇ। ਸੋਨੂੰ ਕਹਿੰਦਾ, ਪਾਪਾ, ਮੈਂ ਤਾਂ ਆਈਲੈਟਸ ਕਰਕੇ ਕੈਨੇਡਾ ਜਾਣਾ ਏ। ਬਲਰਾਜ ਕਹਿੰਦਾ, ਕਿਤੇ ਨਹੀਂ ਜਾਣਾ ਤੂੰ, ਨਾ ਮੇਰੇ ਕੋਲ ਫਾਲਤੂ ਪੈਸਾ ਹੈ ਤੈਨੂੰ ਕੈਨੇਡਾ ਭੇਜਣ ਲਈ। ਇੱਥੇ ਆਪਣੀ ਦੁਕਾਨ ਤੇ ਕੰਮ ਕਰ, ਉੱਥੇ ਜਾ ਕੇ ਵੀ ਸਟੋਰਾਂ ਤੇ ਨੌਕਰ ਬਣ ਕੇ ਕੰਮ ਕਰਨਾ ਹੈ। ਸੋਨੂੰ ਚੁੱਪ ਕਰਕੇ ਦੁਕਾਨ ਤੇ ਬੈਠ ਜਾਂਦਾ। ਬਲਰਾਜ ਵਿਕਾਸ ਨੂੰ ਸਾਰਾ ਦਿਨ ਆਪਣੇ ਕੋਲ ਹੀ ਰੱਖਦਾ ਤੇ ਦਵਾਈ ਵੀ ਆਪ ਹੀ ਦਿੰਦਾ ਹੈ ਤੇ ਨਾਲ ਹੀ ਗਾਹਕਾਂ ਨੂੰ ਕੱਪੜੇ ਦਿਖਾਉਣ ਨੂੰ ਕਹਿੰਦਾ ਹੈ ਤਾਂ ਜੋ ਉਸਦਾ ਧਿਆਨ ਵਿੱਚ ਕੰਮ ਵਿੱਚ ਲੱਗਿਆ ਰਹੇ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।